ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਜੇਕਰ ਤੁਸੀਂ America ਦੀ ਯਾਤਰਾ ਕਰਨ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਹਾਨੂੰ ਜਲਦ ਹੀ ਵੀਜ਼ਾ ਸੰਬੰਧਿਤ ਲਾਗਤਾਂ ਦੇ ਵਿੱਚ ਭਾਰੀ ਵਾਧੇ ਦਾ ਸਾਹਮਣਾ ਕਰਨਾ ਪਵੇਗਾ। ਜੀ ਹਾਂ, ਚਾਹੇ ਤੁਸੀਂ ਸੈਲਾਨੀਆਂ, ਵਿਦਿਆਰਥੀਆਂ ਜਾਂ ਫਿਰ ਹੁਨਰਮੰਦ ਪੇਸ਼ੇਵਰਾਂ ਵਜੋਂ America ਜਾ ਰਹੇ ਹੋ ਤਾਂ ਤੁਹਾਨੂੰ America ਸਰਕਾਰ ਦੁਆਰਾ ਪੇਸ਼ ਕੀਤੀ ਗਈ ਇੱਕ ਨਵੀਂ ਲਾਜ਼ਮੀ $250 ਵੀਜ਼ਾ ਇੰਟੈਗ੍ਰਿਟੀ ਫੀਸ ਕਰਕੇ ਜਿਹੜਾ ਹੈ ਵੀਜ਼ਾ ਸੰਬੰਧਿਤ ਲਾਗਤਾਂ 'ਚ ਵਾਧੂ ਬੋਝ ਦਾ ਸਾਹਮਣਾ ਕਰਨਾ ਪਵੇਗਾ।
ਜੇਕਰ ਤੁਸੀਂ America ਦੀ ਯਾਤਰਾ ਕਰਨ ਦੀ ਯੋਜਨਾ ਬਣਾ ਰਹੇ ਹੋ ਤਾਂ ਤੁਹਾਨੂੰ ਜਲਦੀ ਹੀ ਵੀਜ਼ਾ ਸੰਬੰਧਿਤ ਲਾਗਤਾਂ ਵਿੱਚ ਭਾਰੀ ਵਾਧੇ ਦਾ ਸਾਹਮਣਾ ਕਰਨਾ ਪਵੇਗਾ। ਜੀ ਹਾਂ, ਚਾਹੇ ਤੁਸੀਂ ਸੈਲਾਨੀਆਂ, ਵਿਦਿਆਰਥੀਆਂ ਜਾਂ ਹੁਨਰਮੰਦ ਪੇਸ਼ੇਵਰਾਂ ਵਜੋਂ America ਜਾ ਰਹੇ ਹੋ ਤਾਂ ਤੁਹਾਨੂੰ ਅਮਰੀਕੀ ਸਰਕਾਰ ਦੁਆਰਾ ਪੇਸ਼ ਕੀਤੀ ਗਈ ਇੱਕ ਨਵੀਂ ਲਾਜ਼ਮੀ $250 ਵੀਜ਼ਾ ਇੰਟੀਗ੍ਰਿਟੀ ਫੀਸ ਕਰਕੇ ਵੀਜ਼ਾ ਸੰਬੰਧਿਤ ਲਾਗਤਾਂ ਵਿੱਚ ਵਾਧੂ ਬੋਝ ਦਾ ਸਾਹਮਣਾ ਕਰਨਾ ਪਵੇਗਾ। ਇਹ ਫੀਸ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ One Big Beautiful Bill Act ਦਾ ਹਿੱਸਾ ਹੈ, ਜਿਸ ਤੇ 4 ਜੁਲਾਈ ਨੂੰ ਕਾਨੂੰਨ ਵਿੱਚ ਦਸਤਖਤ ਕੀਤੇ ਗਏ ਸਨ ਅਤੇ ਇਹ ਲਗਭਗ ਸਾਰੀਆਂ ਗੈਰ ਪ੍ਰਵਾਸੀ ਵੀਜ਼ਾ ਸ਼੍ਰੇਣੀਆਂ ਤੇ ਲਾਗੂ ਹੋਵੇਗੀ, ਜਿਸ ਵਿੱਚ B1, B2, F ਅਤੇ M, H1B ਅਤੇ J visa ਸ਼ਾਮਲ ਨੇ। ਸਿਰਫ ਡਿਪਲੋਮੈਟਿਕ ਵੀਜ਼ਾ A ਅਤੇ G ਸ਼੍ਰੇਣੀਆਂ ਨੂੰ ਇਸ ਵਿੱਚ ਛੂਟ ਮਿਲੀ ਹੈ। ਇਹ ਫੀਸ ਵੀਜ਼ਾ ਜਾਰੀ ਕਰਨ ਵੇਲੇ ਹੀ ਅਦਾ ਕਰਨੀ ਪਵੇਗੀ ਅਤੇ ਪਹਿਲਾਂ ਤੋਂ ਹੀ ਲਾਗੂ ਨਿਯਮਿਤ ਵੀਜ਼ਾ ਅਰਜ਼ੀ ਫੀਸਾਂ ਤੋਂ ਇਲਾਵਾ ਹੋਵੇਗੀ। $250, ਲਗਭਗ 21,400 ਰੁਪਏ ਦਾ ਚਾਰਜ ਵਿੱਤੀ ਸਾਲ 2025 ਤੋਂ ਲਾਗੂ ਹੋਵੇਗਾ ਅਤੇ 2026 ਤੋਂ ਬਾਅਦ ਇਸ ਵਿੱਚ ਹਰ ਸਾਲ ਵਾਧਾ ਹੋਣ ਦੀ ਉਮੀਦ ਹੈ, ਜੋ ਕਿ ਮਹਿੰਗਾਈ ਦੇ ਹਿਸਾਬ ਨਾਲ ਐਡਜਸਟ ਕੀਤਾ ਜਾਵੇਗਾ। ਇੰਡੀਆ ਟੁਡੇ ਦੀ ਰਿਪੋਰਟ ਅਨੁਸਾਰ US Department of Homeland Security ਹਰ ਸਾਲ ਇਸ ਰਕਮ ਨੂੰ ਬਦਲਣ ਦਾ ਅਧਿਕਾਰ ਰੱਖਦਾ ਹੈ, ਜਿਸ ਨਾਲ ਇਹ ਵੀਜ਼ਾ ਬਿਨੈਕਾਰਾਂ ਲਈ ਇੱਕ ਆਵਰਤੀ ਅਤੇ ਹੌਲੀ-ਹੌਲੀ ਵਾਧਾ ਬੋਝ ਬਣਦਾ ਹੈ। ਮਿਆਰੀ ਵੀਜ਼ਾ ਅਰਜ਼ੀ ਫੀਸਾਂ ਦੇ ਉਲਟ ਜ਼ਿਆਦਾਤਰ ਯਾਤਰੀਆਂ ਲਈ ਵੀਜ਼ਾ ਇੰਟੀਗ੍ਰਿਟੀ ਫੀਸ ਨੂੰ ਮੁਆਫ, ਘਟਾਇਆ ਜਾਂ ਛੋਟ ਨਹੀਂ ਦਿੱਤੀ ਜਾ ਸਕਦੀ। ਹਾਲਾਂਕਿ ਬਿਨੈਕਾਰ ਰਿਫੰਡ ਦੇ ਯੋਗ ਹੋ ਸਕਦੇ ਨੇ ਜੇਕਰ ਉਹ ਸਾਰੀਆਂ ਵੀਜ਼ਾ ਸ਼ਰਤਾਂ ਦੀ ਸਖਤੀ ਨਾਲ ਪਾਲਣਾ ਕਰਦੇ ਨੇ, ਜਿਵੇਂ ਕਿ ਅਣਅਧਿਕਾਰਤ ਰੁਜ਼ਗਾਰ ਤੋਂ ਬਚਣਾ ਅਤੇ ਆਪਣੇ ਅਧਿਕਾਰਤ ਠਹਿਰਨ ਤੋਂ ਬਾਅਦ 5 ਦਿਨਾਂ ਦੇ ਅੰਦਰ America ਛੱਡਣਾ, ਜਦੋਂ ਤੱਕ ਕਿ ਉਹਨਾਂ ਨੂੰ ਕਾਨੂੰਨੀ ਤੌਰ ਤੇ ਇੱਕ ਵੈਧ ਐਕਸਟੈਂਸ਼ਨ ਜਾਂ ਬਦਲੀ ਹੋਈ ਸਥਿਤੀ ਪ੍ਰਾਪਤ ਨਹੀਂ ਹੋਈ ਹੈ। ਇਸ ਫੀਸ ਨੂੰ ਵਿਆਪਕ ਤੌਰ ਤੇ ਇੱਕ ਸੁਰੱਖਿਆ ਜਮ੍ਹਾਂ ਰਕਮ ਵਜੋਂ ਦੇਖਿਆ ਜਾਂਦਾ ਹੈ। ਇਸ ਦਾ ਉਦੇਸ਼ ਵਿਦੇਸ਼ੀ ਸੈਲਾਨੀਆਂ ਵਿੱਚ America ਵਿੱਚ ਉਹਨਾਂ ਦੇ ਠਹਿਰਨ ਦੌਰਾਨ ਕਾਨੂੰਨੀ ਆਚਰਣ ਨੂੰ ਉਤਸ਼ਾਹਿਤ ਕਰਨਾ ਹੈ। ਭਾਰਤੀ ਬਿਨੈਕਾਰਾਂ ਲਈ ਵਿੱਤੀ ਪ੍ਰਭਾਵ ਕਾਫੀ ਵੱਡਾ ਹੈ। B1 B2 visa ਦੀ ਮੌਜੂਦਾ ਕੀਮਤ $185, ਲਗਭਗ 15,855 ਰੁਪਏ ਹੈ। ਨਵੀਂ ਫੀਸ ਦੇ ਜੋੜ ਨਾਲ ਇਹ ਲਗਭਗ $472, ਲਗਭਗ 40,456 ਰੁਪਏ ਤੱਕ ਵੱਧ ਸਕਦੀ ਹੈ। ਇਹ ਕੁੱਲ ਵੀਜ਼ਾ ਖਰਚਿਆਂ ਵਿੱਚ 2.5 ਗੁਣਾ ਵਾਧਾ ਹੈ।
ਇਸ ਫੀਸ ਨੂੰ ਵਿਆਪਕ ਤੌਰ ਉੱਤੇ ਇੱਕ ਸੁਰੱਖਿਆ ਜਮ੍ਹਾਂ ਰਕਮ ਵਜੋਂ ਦੇਖਿਆ ਜਾਂਦਾ ਹੈ, ਜਿਸ ਦਾ ਉਦੇਸ਼ ਵਿਦੇਸ਼ੀ ਸੈਲਾਨੀਆਂ ਦੇ ਵਿੱਚ America ਦੇ ਵਿੱਚ ਉਹਨਾਂ ਦੇ ਠਹਿਰਨ ਦੌਰਾਨ ਕਾਨੂੰਨੀ ਆਚਰਣ ਨੂੰ ਉਤਸ਼ਾਹਿਤ ਕਰਦਾ ਹੈ। ਭਾਰਤੀ ਬਿਨੈਕਾਰਾਂ ਦੇ ਲਈ ਵਿੱਤੀ ਪ੍ਰਭਾਵ ਕਾਫੀ ਵੱਡਾ ਹੈ ਤੇ B1 B2 visa ਦੀ ਮੌਜੂਦਾ ਕੀਮਤ $185, ਲਗਭਗ 15,855 ਰੁਪਏ ਹੈ ਤੇ ਨਵੀਂ ਫੀਸ ਦੇ ਜੋੜ ਦੇ ਨਾਲ ਲਗਭਗ 472 ਡਾਲਰ ਲਗਭਗ, ਯਾਨੀ ਕਿ 40,456 ਰੁਪਏ ਤੱਕ ਜਾ ਸਕਦੀ ਹੈ ਤੇ ਇਸ ਦਾ ਕੁੱਲ ਵੀਜ਼ਾ ਖਰਚਿਆਂ ਦੇ ਵਿੱਚ 2.5 ਗੁਣਾ ਵਾਧਾ ਹੋਇਆ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।